ਗੋਲੀਆਂ, ਗੋਲੀਆਂ, ਗੋਲੀਆਂ। ਗੁਰਦਾਸਪੁਰ ਦੇ ਵਿੱਚ ਇੱਕ ਵਾਰ ਫੇਰ ਚੱਲ ਗਈਆਂ ਗੋਲੀਆਂ। ਕਹਿੰਦੇ ਨੇ ਅੱਧੀ ਰਾਤ ਨੂੰ ਇੱਕ Travel agent ਦੇ ਘਰ ਦੇ ਵਿੱਚ ਮਾਰੀਆਂ ਗਈਆਂ ਨੇ ਗੋਲੀਆਂ। ਤਿੰਨ ਗੋਲੀਆਂ ਚਲਾਈਆਂ ਗਈਆਂ ਨੇ ਔਰ ਇਸ ਤੋਂ ਬਾਅਦ ਚੋਂ ਹਮਲਾਵਰਾਂ ਦਾ ਕੁਝ ਨੌਜਵਾਨਾਂ ਨੇ ਪਿੱਛਾ ਕੀਤਾ ਤੇ ਰਾਹ ਦੇ ਵਿੱਚ ਹਮਲਾਵਰਾਂ ਨੇ ਉਹਨਾਂ ਦੇ ਉੱਤੇ ਵੀ ਗੋਲੀਆਂ ਚਲਾਈਆਂ, ਯਾਨੀ ਕਿ 5 ਕਿਲੋਮੀਟਰ ਤੱਕ ਲਗਭਗ ਉਹਨਾਂ ਦਾ ਪਿੱਛਾ ਕੀਤਾ ਗਿਆ। ਇਸ ਦੌਰਾਨ ਉਹਨਾਂ ਨੇ ਉਹਨਾਂ ਨੌਜਵਾਨਾਂ ਤੇ ਵੀ ਗੋਲੀਆਂ ਚਲਾ ਦਿੱਤੀਆਂ। ਹੁਣ ਇਸ ਦੇ ਪਿੱਛੇ ਦੀ ਵਜ੍ਹਾ ਕੀ ਹੈ? ਹਾਲਾਂਕਿ ਪਰਿਵਾਰ ਸ਼ੰਕਾ ਜਤਾ ਰਿਹਾ ਹੈ ਕਿ ਇਮੀਗ੍ਰੇਸ਼ਨ ਦੇ ਕੰਮ ਕਰਕੇ ਹੋ ਸਕਦਾ ਲੈਣ ਦੇਣ ਕਰਕੇ ਕਿਸੇ ਨੇ ਰੰਜਿਸ਼ ਕੱਢੀ ਹੋਵੇ, ਪਰ ਫਿਲਹਾਲ ਪਰਿਵਾਰ ਵੀ ਇਹ ਗੱਲ ਕਹਿ ਰਿਹਾ ਹੈ ਕਿ ਉਹਨਾਂ ਦੀ ਕਿਸੇ ਦੇ ਨਾਲ ਕੋਈ ਰੰਜਿਸ਼ ਨਹੀਂ ਹੈ ਇਹੋ ਜੀ ਜਿਸ ਦੇ ਨਾਲ ਉਹਨਾਂ ਤੇ ਜਾਨਲੇਵਾ ਹਮਲਾ ਹੋਵੇ। ਫਿਲਹਾਲ ਤੁਸੀਂ ਆਪ ਹੀ ਦੇਖ ਲਵੋ ਕਿਵੇਂ ਹੋਈ ਵਾਰਦਾਤ। DAINIKMAIL PUNJABI TV ਦੇ ਲਈ ਰੋਹਿਤ ਗੁਪਤਾ ਦੀ ਰਿਪੋਰਟ।
ਮੇਰਾ ਨਾਂ ਸ਼ਿਵਾਨੀ ਆ, ਸਠਿਆਲੀ। ਗੱਲਬਾਤ ਇਦਾਂ ਹੋਈ ਕਿ ਲੇਟੇ ਹੀ ਆਪਾਂ, ਸੁੱਤੇ ਹੀ ਤੇ ਮਤਲਬ ਆਵਾਜ਼ ਆਈ ਹੈ ਇੱਕਦਮ ਫੈਰ ਦੀ ਪੂਰੀ। ਆਪਾਂ ਭੱਜ ਕੇ ਬਾਹਰ ਹੋਏ ਆ ਤੇ ਇੱਕ ਬਾਈਕ ਹੀ ਤੇ ਤਿੰਨ ਨੌਜਵਾਨ ਸੀ, ਉਹਦੇ ਉੱਪਰ ਮੂੰਹ ਲਪੇਟਿਆ ਸੀ ਕਾਲੇ ਕੱਪੜੇ ਦੇ ਨਾਲ ਤੇ ਦੋ ਫੈਰ ਇੱਕ ਗੇਟ 'ਚ ਕੱਢਿਆ ਵਾ, ਇੱਕ ਉੱਪਰ ਛੱਤ ਨੂੰ ਕੱਢਿਆ ਵਾ ਤੇ ਤਿੰਨ ਗੋਲੀਆਂ ਪੂਰੀਆਂ ਨੀਚੇ ਉਹਨਾਂ ਦੀਆਂ ਸਬੂਤੀਆਂ ਬਰਾਮਦ ਹੋਈਆਂ ਵਾ। ਸੂਰਜ ਸਠਿਆਲੀ Travel agent ਦਾ ਕੰਮ ਕਰਦੇ ਆ। ਪੈਸੇ ਦਾ ਲੈਣ ਦੇਣ ਹੋ ਸਕਦਾ, ਇਹ ਤੋਂ ਵੱਡੀ ਹੋਰ ਕੋਈ ਗੱਲ ਵੀ ਨਹੀਂ ਹੋ ਸਕਦੀ। ਕੋਈ ਨਾ ਕਿਸੇ ਤੇ ਸਾਨੂੰ ਕੋਈ ਇਦਾਂ ਦਾ ਸ਼ੱਕ ਆ, ਕੋਈ ਵੱਡੀ ਦੁਸ਼ਮਣੀ ਤੇ ਕੋਈ ਵੀ ਨਹੀਂ, ਨੁਕਸਾਨ ਕੋਈ ਨਹੀਂ। ਘਰ ਦੇ ਅੰਦਰ ਨਹੀਂ, ਇੱਥੋਂ ਜਿੱਥੇ ਕਿਚਨ ਆ ਸਾਡੀ ਉੱਥੇ ਫਾਇਰ ਹੋਇਆ।
ਲਗਭਗ 10:45 ਵਜੇ ਦਾ ਟਾਈਮ ਸੀ। ਕੋਈ ਅਣਪਛਾਤੇ ਬੰਦੇ ਆਏ ਮੋਟਰਸਾਈਕਲ ਤੇ, ਤਿੰਨ ਜਣੇ ਸੀ, ਮੂੰਹ ਬੰਨੇ ਹੋਏ ਸੀ ਉਹਨਾਂ ਨੇ ਤੇ ਉਹਨਾਂ ਨੇ ਆ ਕੇ ਇਹਨਾਂ ਦੇ ਘਰ ਤੇ ਫਾਇਰਿੰਗ ਕੀਤੀ, ਦੋ ਗੋਲੀਆਂ ਚਲਾਈਆਂ ਤੇ ਤਿੰਨ ਗੋਲੀਆਂ ਜਿੰਦਾ ਉਹਨਾਂ ਦੀ, ਇੱਕ ਜਿੰਦਾ ਕਾਰਤੂਸ ਇੱਥੇ ਡਿੱਗ ਗਿਆ, ਉਹ ਪੁਲਿਸ ਦੇ ਹਵਾਲੇ ਕਰਤੇ ਆ। ਤੇ ਸਾਡੇ ਕੁਝ ਮੁੰਡਿਆਂ ਨੇ ਉਹਨਾਂ ਦਾ 5 ਕਿਲੋਮੀਟਰ ਤੱਕ, ਲਗਭਗ 5 ਕਿਲੋਮੀਟਰ ਤੱਕ ਉਹਨਾਂ ਦਾ ਪਿੱਛਾ ਵੀ ਕੀਤਾ ਆ। ਮੋਟਰਸਾਈਕਲ ਤੇ ਹੀ ਤਿੰਨ ਮੁੰਡੇ ਸੀਗੇ ਉਹ। ਇਹਦਾ ਨਾਮ ਸੂਰਜ ਆ, ਇਮੀਗ੍ਰੇਸ਼ਨ ਦਾ ਕੰਮ ਕਰਦਾ ਵਾ। ਕੋਈ ਇਹਨਾਂ ਦੀ ਕੋਈ ਕਿਸੇ ਨਾਲ ਕੋਈ ਰੰਜਿਸ਼ ਨਹੀਂ ਹੈਗੀ, ਕੋਈ ਦੁਸ਼ਮਣੀ ਨਹੀਂ ਹੈਗੀ। ਕੁਝ ਕਿਹਾ ਨਹੀਂ ਜਾ ਸਕਦਾ ਹੁਣ ਉਹ ਕਿਹੜੀ ਨੀਤ ਨਾਲ ਉਹਨਾਂ ਨੇ ਹਮਲਾ ਕੀਤਾ ਵਾ।
ਇਹ ਤਕਰੀਬਨ ਰਾਤ ਦੇ ਕੋਈ 10:45 ਵਜੇ ਦੀ ਘਟਨਾ ਵਾ ਤੇ ਉਸ ਤੋਂ 5 ਮਿੰਟ ਬਾਅਦ ਮੈਨੂੰ ਫੋਨ ਆਇਆ ਕਿ ਕੁਝ ਅਣਪਛਾਤਿਆਂ ਵੱਲੋਂ ਪਿੰਡ 'ਚ ਗੋਲੀਬਾਰੀ ਕੀਤੀ ਗਈ ਆ ਤੇ ਅਸੀਂ ਸਾਰੇ ਮੌਕੇ ਤੇ ਪਹੁੰਚੇ ਆ ਕੇ ਪੁਲਿਸ ਨੂੰ ਸੂਚਿਤ ਕੀਤਾ ਵਾ ਤੇ ਉਦੋਂ ਨੂੰ ਹਮਲਾਵਰ ਭੱਜ ਚੁੱਕੇ ਸੀਗੇ, ਪਰ ਉਹ ਹਮਲਾਵਰਾਂ ਦਾ ਸਾਡੇ ਮੁੰਡਿਆਂ ਨੇ ਤਕਰੀਬਨ 5 ਤੋਂ 6 ਕਿਲੋਮੀਟਰ ਤੱਕ ਪਿੱਛਾ ਕੀਤਾ। ਉਹ ਪਰ ਹਨੇਰੇ ਦਾ ਫਾਇਦਾ ਉਠਾ ਕੇ ਰਫੂ ਚੱਕਰ ਹੋ ਗਏ ਆ। ਤਿੰਨ ਜਣੇ ਸੀਗੇ ਤੇ ਇੱਕ ਉਹਨਾਂ ਕੋਲ ਮੋਟਰਸਾਈਕਲ ਸੀਗਾ ਤੇ ਮੂੰਹ ਉਹਨਾਂ ਦੇ ਬੰਨੇ ਹੋਏ ਸੀਗੇ, ਜਿਹਦੇ ਕਰਕੇ ਪਹਿਚਾਣ ਕਰਨੀ ਔਖੀ ਸੀਗੀ ਉਹ ਕੌਣ ਸੀਗੇ। ਪੀੜਤ ਪਰਿਵਾਰ ਨਾਲ ਹੁਣੇ ਗੱਲਬਾਤ ਹੋਈ, ਇਸ ਟਾਈਮ ਤਾਂ ਉਹ ਬਹੁਤ ਸਹਿਮਿਆ ਹੋਇਆ ਵਾ, ਪਰ ਸਾਰਿਆਂ ਨੂੰ ਹੌਸਲਾ ਅਫਜ਼ਾਈ ਕੀਤੀ ਆ ਤੇ ਪ੍ਰਸ਼ਾਸਨ ਨੇ ਵੀ ਪਹੁੰਚ ਕੇ ਵਿਸ਼ਵਾਸ ਦਿਵਾਇਆ ਕਿ ਦੋਸ਼ੀ ਜਲਦ ਤੋਂ ਜਲਦ ਫੜੇ ਜਾਣਗੇ ਤੇ ਪਿੰਡ ਦੀ ਪੰਚਾਇਤ ਤੇ ਹੋਰ ਸਾਰੇ ਨਗਰ ਨਿਵਾਸੀ ਇਹਨਾਂ ਦੇ ਨਾਲ ਆ ਤੇ ਕੋਈ ਵੀ ਘਬਰਾਉਣ ਦੀ ਲੋੜ ਨਹੀਂ ਹੈਗੀ।
ਆਸ਼ੀਸ਼ ਨਾਂ ਜੀ ਮੇਰਾ। ਉਹ ਮੁੰਡਾ ਸਾਡੇ ਚਾਚੇ ਦਾ ਹੀ, ਉਹਨੇ ਫੋਨ ਕੀਤਾ, ਇੱਥੇ ਫੈਰ ਕੱਢੇ ਗਏ ਤਿੰਨ ਜਣੇ ਤੇ ਆਪਾਂ ਉਸੇ ਵੇਲੇ ਆਏ ਹਾਂ, ਗੱਡੀ ਲਾਈ ਉਹਨਾਂ ਦੇ ਮਗਰ। ਉਧਰ ਕਾਦੀਆਂ ਰਾਹ ਨੂੰ ਗਏ ਆ, ਆਪਾਂ ਗੱਡੀ ਲਾਈ ਮਗਰ ਉਹਨਾਂ ਮੇਨ ਰੋਡ ਤੇ ਉਧਰ ਨੂੰ ਪਾ ਲਿਆ ਕਾਦੀਆਂ ਵਾਲੇ ਰਾਹ ਨੂੰ ਵਿੱਚੋਂ ਦੀ। ਉਹਨਾਂ ਦਰ ਸਕੂਲ ਆ ਕੇ ਫਾਇਰ ਕੱਢੇ ਸਾਡੇ ਗਾੜੀ, ਦੋ ਫਾਇਰ ਕੀਤੇ ਜੀ ਉਹਨਾਂ। ਇੱਕ ਗੇਟ 'ਚ ਵੱਜੀ ਤੇ ਇੱਕ ਸ਼ੀਸ਼ੇ 'ਚ ਵੱਜੀ ਹੈ ਤੇ ਇੱਕ ਹਵਾਈ ਫਾਇਰ ਮਾਰਿਆ ਉਹਨਾਂ ਤਾਂ।
ਔਰ ਉਹਨਾਂ ਦੀ ਹਾਲਤ ਦੇਖ ਕੇ ਤੁਹਾਨੂੰ ਵੀ ਤਰਸ ਆ ਜਾਏਗਾ, ਕਿਉਂਕਿ ਪਿੰਡ 'ਚ ਚਲਾਇਆ ਜਾ ਰਿਹਾ ਸੀਗਾ ਇੱਕ ਅਜਿਹਾ ਕੇਂਦਰ ਜਿਸ ਦੀ ਕੋਈ ਪਰਮਿਸ਼ਨ ਨਹੀਂ ਸੀ, ਯਾਨੀ ਕਿ ਇਹਨਾਂ ਨੂੰ ਨਸ਼ਾ ਮੁਕਤ ਬਣਾਉਣ ਵਾਸਤੇ ਇਸ ਕਮਰੇ 'ਚ ਠੂਸ ਦਿੱਤਾ ਗਿਆ ਸੀ। 29 ਮੁੰਡਿਆਂ ਨੂੰ ਐਂਬੂਲੈਂਸ ਬੁਲਾ ਕੇ ਭੇਜ ਦਿੱਤਾ ਗਿਆ ਹੈ। ਤੁਸੀਂ ਆਪ ਹੀ ਸੁਣ ਲਵੋ ਅਫਸਰਾਂ ਦੀ ਜ਼ੁਬਾਨੀ ਪੂਰੀ ਕਹਾਣੀ।
ਇਤਲਾਹ ਮਿਲੀ ਸੀ ਕਿ ਪਿੰਡ ਗੰਗਾ ਦੇ ਖੇਤਾਂ ਵਿੱਚ ਬਣੇ ਇੱਕ ਮਕਾਨ ਵਿੱਚ ਪ੍ਰਭਦੀਪ ਸਿੰਘ ਅਤੇ ਲਖਵਿੰਦਰ ਸਿੰਘ ਵੱਲੋਂ ਇੱਕ ਨਸ਼ਾ ਛੁਡਾਊ ਕੇਂਦਰ ਚਲਾਇਆ ਜਾ ਰਿਹਾ ਹੈ, ਜਿਸ ਤੇ ਐਸਆਈ ਦਿਲਬਾਗ ਸਿੰਘ ਨੇ ਡਾਕਟਰ ਅਨੂ ਬਾਂਸਲ ਨੂੰ ਇਤਲਾਹ ਦਿੱਤੀ, ਜੋ ਆਪਣੀ ਟੀਮ ਸਮੇਤ, ਜਿਹਦੇ ਵਿੱਚ ਡਰੱਗ ਇੰਸਪੈਕਟਰ ਤਹਿਸੀਲਦਾਰ ਮਨਜੋਤ ਸਿੰਘ ਮੌਕਾ ਪਰ ਹਾਜ਼ਰ ਆਏ, ਜਿਨ੍ਹਾਂ ਨੇ ਨਸ਼ਾ ਛੁਡਾਊ ਕੇਂਦਰ ਦੀ ਜਿਹੜੀ ਆ ਪੂਰੀ ਚੈਕਿੰਗ ਕੀਤੀ, ਜਿੱਥੋਂ ਕੋਈ ਵੀ ਇਤਰਾਜ਼ਯੋਗ ਦਵਾਈ ਹਜੇ ਫਿਲਹਾਲ ਬਰਾਮਦ ਨਹੀਂ ਹੋਈ ਤੇ ਨਾ ਹੀ ਜਿਹੜੇ ਇਹ ਚਲਾ ਰਹੇ ਸੀਗੇ ਡਰੱਗ ਸੈਂਟਰ ਨੂੰ, ਨਾ ਹੀ ਉਹਨਾਂ ਦਾ ਕੋਈ ਲਾਇਸੈਂਸ ਵਗੈਰਾ ਜਾਂ ਕੋਈ ਹੋਰ ਕਾਗਜ਼ ਪੱਤਰ ਇਹਨੂੰ ਚਲਾਉਣ ਬਾਰੇ ਪੇਸ਼ ਕਰ ਸਕੇ, ਜਿਸ ਤੇ ਜਿਹੜੇ ਦਾਖਲ ਸੀਗੇ ਉੱਥੇ ਬੰਦੇ 29, ਉਹਨਾਂ ਨੂੰ ਐਂਬੂਲੈਂਸ ਦਾ ਪ੍ਰਬੰਧ ਕਰਕੇ ਸਰਕਾਰੀ ਨਸ਼ਾ ਛੁਡਾਊ ਕੇਂਦਰ ਮਾਨਸਾ ਰੋਡ ਬਠਿੰਡਾ ਵਿਖੇ ਭੇਜ ਦਿੱਤਾ ਗਿਆ ਹੈ ਤੇ ਇਹਦੀ ਬਾਅਦ ਪੜਤਾਲ ਕੀਤੀ ਜਾ ਰਹੀ ਹੈ। ਬਾਅਦ ਪੜਤਾਲ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ। ਮੁੱਖ ਅਫਸਰ ਥਾਣਾ ਨਥਾਣਾ ਦਿਲਬਾਗ ਸਿੰਘ ਐਸਆਈ ਨੂੰ ਇਤਲਾਹ ਮਿਲੀ ਸੀ ਕਿ ਪਿੰਡ ਗੰਗਾ ਦੇ ਖੇਤਾਂ ਵਿੱਚ ਬਣੇ ਇੱਕ ਮਕਾਨ ਵਿੱਚ ਪ੍ਰਭਦੀਪ ਸਿੰਘ ਅਤੇ ਲਖਵਿੰਦਰ ਸਿੰਘ ਵੱਲੋਂ ਇੱਕ ਨਸ਼ਾ ਛੁਡਾਊ ਕੇਂਦਰ ਚਲਾਇਆ ਜਾ ਰਿਹਾ ਹੈ, ਜਿਸ ਤੇ ਐਸਆਈ ਦਿਲਬਾਗ ਸਿੰਘ ਨੇ ਡਾਕਟਰ ਅਨੂ ਬਾਂਸਲ ਨੂੰ ਇਤਲਾਹ ਦਿੱਤੀ, ਜੋ ਆਪਣੀ ਟੀਮ ਸਮੇਤ, ਜਿਹਦੇ ਵਿੱਚ ਡਰੱਗ ਇੰਸਪੈਕਟਰ ਤਹਿਸੀਲਦਾਰ ਮਨਜੋਤ ਸਿੰਘ ਮੌਕਾ ਪਰ ਹਾਜ਼ਰ ਆਏ, ਜਿਨ੍ਹਾਂ ਨੇ ਨਸ਼ਾ ਛੁਡਾਊ ਕੇਂਦਰ ਦੀ ਜਿਹੜੀ ਆ ਪੂਰੀ ਚੈਕਿੰਗ ਕੀਤੀ, ਜਿੱਥੋਂ ਕੋਈ ਵੀ ਇਤਰਾਜ਼ਯੋਗ ਦਵਾਈ ਹਜੇ ਫਿਲਹਾਲ ਬਰਾਮਦ ਨਹੀਂ ਹੋਈ ਤੇ ਨਾ ਹੀ ਜਿਹੜੇ ਇਹ ਚਲਾ ਰਹੇ ਸੀਗੇ ਡਰੱਗ ਸੈਂਟਰ ਨੂੰ, ਨਾ ਹੀ ਉਹਨਾਂ ਦਾ ਕੋਈ ਲਾਇਸੈਂਸ ਵਗੈਰਾ ਜਾਂ ਕੋਈ ਹੋਰ ਕਾਗਜ਼ ਪੱਤਰ ਇਹਨੂੰ ਚਲਾਉਣ ਬਾਰੇ ਪੇਸ਼ ਕਰ ਸਕੇ, ਜਿਸ ਤੇ ਜਿਹੜੇ ਦਾਖਲ ਸੀਗੇ ਉੱਥੇ ਬੰਦੇ 29, ਉਹਨਾਂ ਨੂੰ ਐਂਬੂਲੈਂਸ ਦਾ ਪ੍ਰਬੰਧ ਕਰਕੇ ਸਰਕਾਰੀ ਨਸ਼ਾ ਛੁਡਾਊ ਕੇਂਦਰ ਮਾਨਸਾ ਰੋਡ ਬਠਿੰਡਾ ਵਿਖੇ ਭੇਜ ਦਿੱਤਾ ਗਿਆ ਹੈ ਤੇ ਇਹਦੀ ਬਾਅਦ ਪੜਤਾਲ ਕੀਤੀ ਜਾ ਰਹੀ ਹੈ। ਬਾਅਦ ਪੜਤਾਲ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।